ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਲਕੀ ਸਾਹਿਬ ਵਾਲੀ ਬੱਸ ਜੋ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਵਿੱਚ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਸਾਜ ਕਰਕੇ ਗੁਰਦੁਆਰਾ ਰਾਮਸਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਆਉਣਾ ਕਰਦੇ ਹਨ। ਇਹ ਜੋ ਅਗਲਾ ਭਾਗ ਕੈਬਿਨ, ਜਿੱਥੇ ਅੱਠ ਦਸ ਸਿੰਘਾਂ ਦੇ ਬੈਠਣ ਦੀ ਥਾਂ ਹੈ ਡਰਾਈਵਰ ਸਹਿਤ, ਇਹ ਇਸ ਦਾ ਪਿਛਲਾ ਭਾਗ ਕੈਬਿਨ ਹੈ, ਜਿੱਥੇ ਸਤਿਗੁਰੂ ਜੀ ਦੇ ਪਾਵਨ ਸਰੂਪਾਂ ਦੇ ਵਿਰਾਜਣ ਲਈ ਖੁੱਲ੍ਹਾ ਸਥਾਨ ਹੈ। ਸਾਰ ਸਾਰੀ ਪਾਲਕੀ ਸਾਹਿਬ ਏਸੀ ਸਹਿਤ ਹੈ। ਇਸ ਪਾਲਕੀ ਸਾਹਿਬ ਦੀ ਸੇਵਾ ਕੁਝ ਸਾਲ ਪਹਿਲਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸਤਿਗੁਰੂ ਜੀ ਨੇ ਮਾਤਾ ਸਾਹਿਬ ਕੌਰ ਜੀ ਟਰੱਸਟ ਤੋਂ ਆਪ ਕਿਰਪਾ ਕਰਕੇ ਲੈਣਾ ਕੀਤੀ ਹੈ ਅਤੇ ਹੁਣ ਚੰਦੋਆ ਸਾਹਿਬ, ਸਤਿਗੁਰੂ ਜੀ ਦੀਆਂ ਚਾਦਰਾਂ, ਰੁਮਾਲਾ ਸਾਹਿਬ ਅਤੇ ਪਰਦਿਆਂ ਦੀ ਸੇਵਾ ਨਵੇਂ ਸਿਰੇ ਤੋਂ ਲੈਣਾ ਕੀਤੀ ਹੈ, ਜਿਨ੍ਹਾਂ ਤੇ ਡੇਢ ਲੱਖ ਦਮੜੇ ਸਤਿਗੁਰੂ ਜੀ ਦੇ ਖਜ਼ਾਨੇ ਵਿੱਚੋਂ ਲੱਗੇ ਹਨ। ਤੇਰੀ ਸੇਵਾ ਤੁਝ ਤੇ ਹੋਵੈ, ਔਰ ਨਾ ਦੂਜਾ ਕਰਤਾ। ਜਿਨ੍ਹਾਂ ਸੰਗਤਾਂ ਨੇ ਤਨ ਮਨ ਧਨ ਕਰਕੇ ਸੇਵਾ ਕੀਤੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਸਹਿਤ ਵਧਾਈਆਂ। ਜਿਵੇਂ ਸਤਿਗੁਰੂ ਜੀ ਦੇ ਬਚਨ ਹਨ, ਸੇਵਕ ਕੋ ਸੇਵਾ ਬਣ ਆਈ। ਮਹਾਰਾਜ ਜੀ ਆਪ ਕਿਰਪਾ ਕਰਕੇ ਸੰਥਿਆ ਦੀ ਸੇਵਾ, ਛੋਟੀ ਪਾਲਕੀ ਸਾਹਿਬ ਦੀ ਸੇਵਾ, ਪਾਵਨ ਸਰੂਪਾਂ ਦੀ ਜਿਲਦ ਬੰਦੀ, ਅੰਗ ਅੰਗਾਂ ਦੀ ਸੇਵਾ ਜਾਂ ਹੋਰ ਗੁਰੂ ਘਰ ਦੀ ਸੇਵਾ ਆਪ ਹੀ ਕਿਰਪਾ ਕਰਕੇ ਲੈ ਲੈਂਦੇ ਹਨ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।